ਬੈਂਕ ਆਫ ਇੰਡੀਆ ਦੇ ਵੈਬਸਾਈਟ ਦੇ ਅਨੁਸਾਰ ਕੱਲ੍ਹ 2 ਜਨਵਰੀ ਨੂੰ ਉਹਨਾਂ ਦੇ ਆਂਕੜਿਆਂ ਦੇ ਹਿਸਾਬ ਨਾਲ ਸੂਬੇ ਦੀ ਸਰਕਾਰ, ਜਿਹਨੇ ਵਾਅਦਾ ਕੀਤਾ ਸੀ ਕਰਜ਼ ਮੁਕਤ ਕਰਨ ਦਾ, ਕਰਜ਼ ਘਟਾਉਣ ਦਾ, ਅਗਲੇ 3 ਮਹੀਨਿਆਂ ਦੇ ਵਿੱਚ 12,006 ਕਰੋੜ ਰੁਪਈਆ ਨਵਾਂ ਕਰਜ਼ਾ ਲੈਣ ਜਾ ਰਹੀ ਹੈ। ਅਗਲੇ 3 ਮਹੀਨਿਆਂ ਵਿੱਚ ਲਗਭਗ ਜਿਹੜਾ ਤੁਸੀਂ ਕਹਿ ਲਓ ਕਿ 4000 ਕਰੋੜ ਰੁਪਏ ਤੋਂ ਉੱਤੇ ਪਰ ਮੰਥ। ਕਮਾਲ ਹੋ ਗਈ ਮੁੱਖ ਮੰਤਰੀ ਸਾਹਿਬ। ਤੁਸੀਂ ਕਹਿੰਦੇ ਸੋ ਵੀ ਖਜ਼ਾਨੇ ਦਾ ਕੀ ਪੀਪਾ ਠਕ ਠਕ ਹੀ ਕਰਦਾ, ਇਹ ਤਾਂ ਹੁਣ ਵਾਕਈ ਠਕ ਠਕ ਕਰ ਰਿਹਾ ਹੈ। ਇਹ ਪੈਸਾ ਜਾ ਕਿੱਥੇ ਰਿਹਾ ਹੈ? ਜੇ ਮੈਂ ਆਂਕੜਿਆਂ ਦੀ ਪੜਤਾਲ ਕਰਾਂ, ਪੰਜਾਬ ਅੱਜ that to GDP ratio 47% ਤੇ ਬੈਠਾ ਹੈ, ਜਿਹੜਾ ਪੂਰੇ ਮੁਲਕ 'ਚ ਕਿਸੇ ਵੀ ਸੂਬੇ ਦਾ ਸਭ ਤੋਂ ਜ਼ਿਆਦਾ ਹੈ। ਜੇ ਮੈਂ ਆਂਕੜਿਆਂ ਦੀ ਪੜਤਾਲ ਕਰਾਂ, ਜਿੰਨਾ ਤੁਹਾਡਾ ਰੈਵਨਿਊ ਹੈ, ਉਹਦਾ 96-97% ਤੇ ਮਸਾਂ ਵਿਆਜ, ਪੈਨਸ਼ਨ ਤੇ ਹੋਰ ਖਰਚੇ ਦੇ ਰਹੇ ਹੋ। ਤੇ ਤੁਸੀਂ ਕਹਿ ਰਹੇ ਹੋ ਸਾਡਾ ਜਿਹੜਾ GST ਇੰਨੇ ਪਰਸੈਂਟ ਵੱਧ ਗਿਆ, 1,34,000 ਕਰੋੜ ਦੀ ਇਨਵੈਸਟਮੈਂਟ ਇੰਡਸਟਰੀ ਆ ਗਈ। ਉਹ ਬਈ, ਪੈਸਾ ਕਿੱਥੇ ਗਿਆ? ਉਹ ਪੀਪੇ 'ਚ ਕਿਹੜੀ ਮੋਰੀ ਹੈ ਜਿੱਥੋਂ ਪੈਸਾ ਨਿਕਲੀ ਜਾ ਰਿਹਾ ਹੈ? ਕਿਉਂਕਿ ਪਿਛਲੇ 4 ਸਾਲਾਂ 'ਚੋਂ ਇੱਕ ਇੱਟ ਨਹੀਂ ਲੱਗੀ ਡਿਵੈਲਪਮੈਂਟ ਦੀ। ਮੈਨੂੰ ਦੱਸੋ, ਕੋਈ ਨਵਾਂ ਮੈਡੀਕਲ ਕਾਲਜ, ਕੋਈ ਨਵਾਂ ਕਾਰਖਾਨਾ, ਕੋਈ ਨਵਾਂ ਅਦਾਰਾ, ਕੁਝ ਤਾਂ ਤੁਸੀਂ ਕੀਤਾ ਹੋਏ, ਪੈਸਾ ਗਿਆ ਕਿੱਥੇ? ਗੱਲ ਇਹ ਵੇ, ਜੇ ਤੁਸੀਂ ਪੜਤਾਲ ਕਰੋ, ਇਸ ਸਰਕਾਰ ਨੇ ਕਿਹਾ ਸੀ 16 ਮੈਡੀਕਲ ਕਾਲਜ। ਮੈਂ ਬੜਾ ਹੈਰਾਨ ਰਹਿ ਗਿਆ, ਮੈਨੂੰ ਤਰਸ ਆਇਆ ਪੰਜਾਬ ਸਰਕਾਰ ਤੇ। ਦੋ ਮੈਡੀਕਲ ਕਾਲਜ, ਕਪੂਰਥਲਾ ਤੇ ਹੁਸ਼ਿਆਰਪੁਰ, ਉੱਥੇ ਪੁਰਾਣੀ ਸਰਕਾਰਾਂ ਦੇ ਐਗਜ਼ਿਸਟਿੰਗ ਹਸਪੀਟਲ ਵੱਡੇ ਬਣੇ ਨੇ। ਇਹਨਾਂ ਨੇ ਸਿਰਫ ਕੁਝ ਸੌ ਕਰੋੜ ਰੁਪਈਆ ਖਰਚ ਕਰਕੇ ਉੱਥਾ ਇਨਫਰਾਸਟ੍ਰਕਚਰ ਅਪਗ੍ਰੇਡ ਕਰਨਾ ਸੀ ਕਿ ਇੰਡੀਅਨ ਮੈਡੀਕਲ ਕੌਂਸਲ ਨੂੰ ਨਵੇਂ ਕਾਲਜ ਵਾਸਤੇ ਅਪਲਾਈ ਕਰ ਸਕੀ। ਪਰ ਅੱਜ ਦਾ ਅਖਬਾਰ ਕਹਿ ਰਿਹਾ ਹੈ ਬਈ ਉੱਥੇ ਕੋਈ ਰੁਪਈਆ ਨਹੀਂ ਲੱਗਾ, ਇਸ ਕਰਕੇ ਉਹਦੀ ਜਿਹੜੀ ਡੈਡਲਾਈਨ ਹੈ ਨਵੇਂ ਕਾਲਜ ਅਪਲਾਈ ਕਰਨ ਦੀ, ਉਹ ਐਤਕੀ ਵੀ ਕੋਈ ਨਵਾਂ ਕਾਲਜ ਅਪਲਾਈ ਨਹੀਂ ਹੋਏਗਾ। 16 ਮੈਡੀਕਲ ਕਾਲਜ ਤੇ ਛੱਡੋ ਮੁੱਖ ਮੰਤਰੀ ਸਾਹਿਬ, ਜਿਹੜੇ ਦੋ ਸਾਡੇ ਕੋਲ ਇਨਫਰਾਸਟ੍ਰਕਚਰ ਤੇ ਕੁਝ ਕਰੋੜ ਰੁਪਈਆ ਖਰਚ ਕਰਕੇ ਅਪਗ੍ਰੇਡ ਕਰਨਾ, ਤੁਸੀਂ ਉਹ ਵੀ ਨਹੀਂ ਕਰ ਪਾ ਰਹੇ। ਤੁਸੀਂ ਜਿਹੜੇ ਮੁਲਾਜ਼ਮ ਨੇ ਸੂਬੇ ਦੇ, ਇਹ 2025 ਚ ਤੁਸੀਂ ਉਹਨਾਂ ਨੂੰ ਡੀਏ ਦੀ 1% ਵੀ ਕਿਸ਼ਤ ਨਹੀਂ ਦਿੱਤੀ। ਸਾਡੇ ਸੂਬੇ ਦਾ ਡੀਏ, ਜੇ ਕੇਂਦਰ ਦਾ 61 ਹੈ, ਸਾਡੇ ਪੜੋਸੀ ਸੂਬੇ ਦਾ 61 ਹੈ ਤੇ ਸਾਡਾ 41-42% ਹੈ। ਤੁਸੀਂ ਮੁਲਾਜ਼ਮਾਂ ਨੂੰ ਵੀ ਕੱਖ ਨਹੀਂ ਦਿੱਤਾ, ਤੁਸੀਂ ਇਨਫਰਾਸਟ੍ਰਕਚਰ ਤੇ ਕੋਈ ਪੈਸਾ ਨਹੀਂ ਲਾਇਆ। ਹੁਣ ਗੱਲ ਉਸ ਤੋਂ ਬਾਅਦ ਕੱਲ੍ਹ ਮੈਂ ਪੜ੍ਹ ਰਿਹਾ ਹਾਂ, ਇਹ ਸਰਕਾਰ ਦੀ ਆਰਥਿਕ ਹਾਲਤ ਇੰਨੀ ਪਤਲੀ ਹੈ, ਇੰਨੀ ਪਤਲੀ ਹੈ ਕਿ ਸਾਡੇ 35 ਲੱਖ ਬਜ਼ੁਰਗ ਵਿਡੋਜ਼, ਡਿਸੇਬਲਡ, ਪਿਛਲੇ 4 ਮਹੀਨਿਆਂ ਤੋਂ ਉਹਨਾਂ ਦੀ 1500 ਰੁਪਏ ਮਹੀਨਾ ਪੈਨਸ਼ਨ ਵੀ ਨਹੀਂ ਦਿੱਤੀ ਗਈ, ਜਿਹਦਾ ਇਹ ਨਾਅਰਾ ਮਾਰਦੇ ਨੇ, ਸਾਡਾ ਬਜ਼ੁਰਗ ਸਾਡੇ ਮਾਣ, ਜਿਹੜੇ ਕਹਿੰਦੇ ਸਨ ਵੀ ਅਸੀਂ 1500 ਤੋਂ 2500 ਰੁਪਏ ਪੈਨਸ਼ਨ ਕਰ ਦਾਂਗੇ। ਮੁੱਖ ਮੰਤਰੀ ਸਾਹਿਬ, ਉਹ ਪੀਪੇ ਦੀ ਕਿਸੇ ਕੋਲ ਡੁਪਲੀਕੇਟ ਚਾਬੀ ਤੇ ਨਹੀਂ ਦਿੱਲੀ ਵਾਲਿਆਂ ਕੋਲ, ਜਿੱਥੋਂ ਪੈਸੇ ਨਿਕਲੀ ਜਾ ਰਹੇ ਨੇ? ਜਾਂ ਜਿਵੇਂ ਤੁਸੀਂ ਸੁਣਾਉਂਦੇ ਸੀ ਬਿਸਕਟ ਵਾਲਾ ਪੀਪਾ, ਉਹਦੇ ਥੱਲੇ ਕੋਈ ਚਾਬੀ ਰੱਖੀ ਹੋਈ ਏ? ਜਾਂ ਇਹ ਪੈਸਾ ਤੁਸੀਂ ਇੱਕ ਅਲੱਗਾ ਅਨਕਨਸਟੀਟਿਊਸ਼ਨਲ ਆਰਗੇਨਾਈਜੇਸ਼ਨ ਬਣਾਈ ਏ, ਪੰਜਾਬ ਡਿਵੈਲਪਮੈਂਟ ਕਮਿਸ਼ਨ, ਜਿਹੜੇ ਤੁਹਾਡੇ ਹੀ ਸਾਬਕਾ ਬੁਲਾਰੇ ਕਹਿ ਰਹੇ ਨੇ ਵੀ 100 ਕਰੋੜ ਮਹੀਨੇ ਦੀ ਤਨਖਾਹ, ਕਿਉਂਕਿ ਮੈਂ ਆਪ ਪੜ੍ਹਿਆ, ਤੁਸੀਂ ਉਹਦੇ ਬੜੇ ਐਡਵਾਈਜ਼ਰ ਰੱਖੇ ਨੇ, ਬੜੀ ਏਜੰਸੀਆਂ ਰੱਖੀਆਂ ਨੇ ਰੰਗਲਾ ਪੰਜਾਬ ਵਾਸਤੇ। ਉਹ ਤੁਹਾਡੇ ਉਸ ਕਮਿਸ਼ਨ ਨੇ, ਤੁਹਾਡੇ ਐਡੇ 100 ਕਰੋੜ ਰੁਪਈਆ ਮਹੀਨਾ ਖਰਚ ਕਰਨ ਵਾਲੇ ਨੇ, ਜੋ ਤੁਹਾਡੇ ਬੁਲਾਰੇ ਨੇ ਕਿਹਾ, ਉਹ ਤਾਂ ਰੰਗਲੇ ਤੋਂ ਕੰਗਲਾ ਪੰਜਾਬ ਬਣਾ ਦਿੱਤਾ। ਮੁੱਖ ਮੰਤਰੀ ਸਾਹਿਬ, ਅਸੀਂ ਤੁਹਾਡੇ ਤੋਂ ਮੰਗ ਕਰਨੇ ਆਂ, ਅੱਜ ਤੁਹਾਡੀ ਲੀਡਰਸ਼ਿਪ ਵਿੱਚ ਤੁਹਾਡੀ ਫਿਸਕਲ ਮਿਸਮੈਨੇਜਮੈਂਟ ਕਾਰਨ ਅੱਜ ਪੰਜਾਬ ਦਾ ਹਰ ਵਸਨੀਕ 1,31,000 ਰੁਪਏ ਤੋਂ ਉੱਤੇ ਕਰਜ਼ੋਈ ਏ। ਅਸੀਂ ਮੰਗ ਕਰਨੇ ਆਂ, ਇੱਕ ਵਾਈਟ ਪੇਪਰ ਇਸ਼ੂ ਕਰੋ। ਐਸਡੀਐਫ ਦਾ ਤੁਸੀਂ 12,000 ਕਰੋੜ ਰੁਪਇਆ ਖੁਰਦ-ਬੁਰਦ ਕਰ ਗਏ। ਜਿੰਨਾ ਹੜ੍ਹ ਪੀੜਤਾਂ ਨੂੰ ਪੈਸਾ ਦਿੱਤਾ, ਉਹ ਕੇਂਦਰ ਚੋਂ, ਕੇਂਦਰ ਦੇ ਐਸਡੀਐਫ ਚੋਂ ਦਿੱਤਾ, ਤੁਸੀਂ ਕੱਖ ਨਹੀਂ ਦਿੱਤਾ। ਅਸੀਂ ਤੁਹਾਨੂੰ ਮੰਗ ਕਰਨੇ ਆਂ, ਇੱਕ ਵਾਈਟ ਪੇਪਰ ਇਸ਼ੂ ਕਰੋ, ਇਨਫਲੋ, ਆਊਟਫਲੋ, ਕਿਉਂਕਿ ਜਿੰਨਾ ਤੁਸੀਂ ਡੈਟ ਲਿਆ, ਮੈਂ ਪੜ੍ਹ ਰਿਹਾ ਸਾਂ, ਪੰਜਾਬ ਐਸਾ ਸੂਬਾ ਹੈ ਜਿਹੜਾ ਪੂਰੇ ਮੁਲਕ ਵਿੱਚ ਡੈਟ ਨੂੰ ਅਨਪ੍ਰੋਡਕਟਿਵ that use ਕਰ ਰਿਹਾ ਹੈ। ਅਨਪ੍ਰੋਡਕਟਿਵ ਡੈਟ ਦਾ ਮਤਲਬ ਤੁਸੀਂ ਕਰਜ਼ਾ ਲੈ ਕੇ ਰੋਜ਼ਮਰਰਾ ਦੇ ਖਰਚੇ ਕਰ ਰਹੇ ਹੋ, ਤੁਸੀਂ ਕੋਈ ਕੈਪੀਟਲ ਇਨਫਰਾਸਟ੍ਰਕਚਰ ਨਹੀਂ ਕੀਤਾ, ਕੋਈ ਤੁਸੀਂ ਮੁੱਢਲੇ ਖਰਚੇ ਤੇ, ਕੋਈ ਮੁੱਢਲੇ ਢਾਂਚੇ ਤੇ ਕੋਈ ਪੈਸਾ ਨਹੀਂ ਖਰਚ ਕੀਤਾ। ਸੋ ਇਸ ਕਰਕੇ ਇੱਕ ਵਾਈਟ ਪੇਪਰ ਇਸ਼ੂ ਕਰੋ, ਪੈਸਾ ਇਨਫਲੋ, ਆਊਟਫਲੋ। ਜ਼ਮੀਨਾਂ ਤੁਸੀਂ ਵੇਚ ਰਹੇ ਹੋ, ਕਰਜ਼ੇ ਤੁਸੀਂ ਲੈ ਰਹੇ ਹੋ, ਜੀਐਸਟੀ ਤੁਸੀਂ ਕਲੇਮ ਕਰ ਰਹੇ ਹੋ, ਸਾਡਾ ਵੱਧ ਰਿਹਾ ਹੈ। ਤੇ ਫਿਰ ਇੱਕ ਅਸੀਂ ਮੰਗ ਕਰਨੇ ਆਂ, ਇੱਕ ਵਾਈਟ ਪੇਪਰ ਇਸ਼ੂ ਕਰੋ ਪ੍ਰੋਪਰ, ਤੁਹਾਡੀ ਸਰਕਾਰ ਤੋਂ ਲੈ ਕੇ ਅੱਜ ਤੱਕ ਇਨਫਲੋ, ਆਊਟਫਲੋ, ਪੈਸਾ ਕਿੱਥੋਂ ਆਇਆ, ਪੈਸਾ ਕਿੱਥੇ ਗਿਆ, ਤੁਸੀਂ ਪੰਜਾਬ ਦੀ ਜਨਤਾ ਦੇ ਪ੍ਰਤੀ ਜਵਾਬਦੇਹ ਹੋ।
ਇਹ ਸਾਰੇ ਘੁਟਾਲੇ ਸਾਡੇ ਪੰਜਾਬ 'ਚ ਹੀ ਆ ਵੀ ਜੇ ਕੋਈ ਚੁੱਕਦਾ, ਚਾਹੇ ਉਹ ਪੱਤਰਕਾਰ ਭਰਾ ਚੁੱਕਦਾ, ਚਾਹੇ ਕੋਈ ਚੁੱਕਦਾ, ਉਹਨੂੰ ਫਿਰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿਸ ਤੇ ਭਾਰਤੀ ਜਨਤਾ ਪਾਰਟੀ ਨੇ ਵੀ ਵਿਧਾਨ ਸਭਾ 'ਚ ਵੀ ਕਿਹਾ ਵੀ ਤੁਸੀਂ ਇਹ ਤੇ ਕਾਰਵਾਈ ਕਿਉਂ ਨਹੀਂ ਕਰਦੇ? ਅੱਗੇ ਉਹ ਮੰਤਰੀ ਜੀ ਨੇ ਵਿਸ਼ਵਾਸ ਤੇ ਦਿਵਾਇਆ ਵੀ ਇੱਥੇ ਤੇ ਕਾਰਵਾਈ ਕਰਾਂਗੇ, ਪਰ ਉਹ ਕਰਦੇ ਕਿ ਨਹੀਂ ਕਰਦੇ, ਕਿਉਂਕਿ ਹੁਣ ਉਹਨਾਂ ਦੀ ਕੋਈ ਕਹਿਣੀ ਤੇ ਕਥਨੀ ਤੇ ਕੋਈ ਯਕੀਨ ਹੀ ਨਹੀਂ ਕਰਦਾ। ਜਿਸ ਤਰ੍ਹਾਂ ਕਿ ਉਹਨਾਂ ਨੇ ਹਰੇਕ ਸਕੀਮ ਨੂੰ ਚਾਹੇ ਦੇਖ ਲਓ ਆਯੁਸ਼ਮਾਨ ਭਵ ਜਿਹੜੀ ਹੈਲਥ ਸਕੀਮ ਆ, ਉਹ ਪੂਰੇ ਭਾਰਤ 'ਚ ਚੱਲਦੀ ਪਈ ਆ। ਉਹ ਦਿੱਲੀ ਸਰਕਾਰ ਜਦੋਂ ਸੀ ਆਮ ਆਦਮੀ ਪਾਰਟੀ ਦੀ, ਉੱਥੇ ਨਹੀਂ ਚੱਲਦੀ ਸੀ, ਤੇ ਪੰਜਾਬ 'ਚ ਵੀ ਆਏ ਦਿਨ ਕਿਤੇ ਨਾ ਕਿਤੇ ਜਾ ਕੇ ਲੜਨਾ ਪੈਂਦਾ ਤਾਂ ਜਾ ਕੇ ਮਿਲਦੀ, ਕਈ ਜਗ੍ਹਾ ਤੇ ਮਿਲਦੀ ਨਹੀਂ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਗਰੀਬਾਂ ਲਈ ਯੋਜਨਾਵਾਂ ਜਿਹੜੀਆਂ ਬਣੀਆਂ, ਉਹ ਪੰਜਾਬ 'ਚ ਪੰਜਾਬ ਸਰਕਾਰ ਉਹਦੇ ਤੇ ਧਿਆਨ ਦੇਣ ਦੀ ਬਜਾਏ ਪੰਜਾਬ 'ਚ ਸਿਰਫ ਤੇ ਸਿਰਫ ਆਪਣੇ ਜਿਹੜੇ ਨਿੱਜੀ ਲਾਭ ਉਹਦੇ ਤੇ ਲੱਗੀ ਆ। ਉਹਦਾ ਕਿਤੇ ਨਾ ਕਿਤੇ ਹੈਲੀਕਾਪਟਰ ਦਾ ਰੌਲਾ ਪੈ ਜਾਂਦਾ, ਕਿਤੇ ਨਾ ਕਿਤੇ ਹੋਰ ਸਕੀਮਾਂ ਦਾ। ਇਦਾਂ ਹੀ ਪੋਸਟ ਮੈਟ੍ਰਿਕ ਸਕਾਲਰਸ਼ਿਪ ਸਕੀਮ ਜਿਹੜੀ ਸ਼ਡਿਊਲ ਕਾਸਟਾਂ ਦੀ, ਉਹ ਵੀ ਪੰਜਾਬ 'ਚ ਦਮ ਤੋੜਦੀ ਨਜ਼ਰ ਆਉਂਦੀ ਹੈ। ਉਹਦੇ 'ਚ ਲੱਖਾਂ ਬੱਚੇ ਲਾਭ ਲੈਂਦੇ ਸੀ। ਅੱਜ ਉਹ ਸਕੀਮ ਦੇ ਤਹਿਤ ਆਏ ਦਿਨ ਕਾਲਜਾਂ ਵਾਲੇ ਬੱਚਿਆਂ ਨੂੰ ਤੰਗ ਕਰਦੇ, ਪਰੰਤੂ ਉਹਦਾ ਵੀ ਕੋਈ ਹੱਲ ਨਹੀਂ ਸਰਕਾਰ ਕਰਦੀ। ਇਸੇ ਤਰ੍ਹਾਂ ਜੇ ਇਹ ਸਕੀਮ ਨੂੰ ਹੁਣ ਦੇਖਿਆ ਜਾਵੇ, ਜਿੱਥੇ ਪਹਿਲਾਂ ਇਹਦੇ ਤੇ ਸਰਕਾਰ ਨੇ ਜਿਹੜੀ ਯੋਜਨਾ ਦੇ ਤਹਿਤ 100 ਦਿਨ ਕੰਮ ਮਿਲਦਾ ਸੀ, ਹੁਣ ਉਹਦੇ ਤੇ 125 ਦਿਨ ਦਾ ਪ੍ਰੋਵੀਜ਼ਨ ਕਰ ਦਿੱਤਾ। ਤੇ ਉਹਦੇ ਵਿੱਚ ਵੀ ਇਹ ਕਿਹਾ ਗਿਆ ਵੀ 125 ਦਿਨ ਦੇ ਵਿੱਚ ਵਿੱਚ ਉਹਨਾਂ ਨੂੰ ਰੁਜ਼ਗਾਰ ਹਰ ਹਾਲਤ 'ਚ ਦਿੱਤਾ ਜਾਊਗਾ ਤੇ ਉਹਦੀ ਪੇਮੈਂਟ ਪਹਿਲਾਂ 15 ਦਿਨ ਦੇ ਅੰਦਰ ਅੰਦਰ ਕਰਨੀ ਹੁੰਦੀ, ਹੁਣ ਹਫ਼ਤੇ ਦੇ ਬਾਅਦ ਵੀ 7 ਦਿਨ ਦੇ ਵਿੱਚ ਕਰਨੀ ਪਊਗੀ ਉਹਨੂੰ, ਤੇ ਜ਼ਿਆਦਾ ਤੋਂ ਜ਼ਿਆਦਾ 15 ਦਿਨ, ਤੇ ਜੇ ਨਹੀਂ ਕਰਦੇ ਤੇ ਉਹਨੂੰ ਉਹਦਾ ਭੱਤਾ ਵੀ ਨਾਲ ਦਿੱਤਾ ਜਾਊਗਾ, ਰੁਜ਼ਗਾਰ ਭੱਤਾ ਉਹ ਦੇਣਾ ਜ਼ਰੂਰੀ ਹੋ ਜਾਊਗਾ। ਤੇ ਜੇ ਸਰਕਾਰ ਉਹਦੇ ਤੇ ਕਿਤੇ 125 ਦਿਨ ਨਹੀਂ ਕੰਮ ਦਿੰਦੀ, ਉਹਦਾ ਵੀ ਉਹਨਾਂ ਨੂੰ ਰੁਜ਼ਗਾਰ ਭੱਤਾ ਮਿਲੂਗਾ। ਹੁਣ ਵਿਪਕਸ਼ ਸਿਰਫ ਇਸ ਗੱਲ ਤੇ ਰੌਲਾ ਪਾਈ ਜਾਂਦਾ ਕਿ ਤੁਸੀਂ ਗਾਂਧੀ ਜੀ ਦਾ ਨਾਮ ਬਦਲਤਾ, ਵੀ ਇਹਦਾ ਤੇ ਨਾਮ ਹੀ ਬਦਲ ਦਿੱਤਾ, ਪਰੰਤੂ ਉਹ ਸਕੀਮ ਦੇ ਬਾਰੇ ਨਹੀਂ ਗੱਲ ਕਰ ਰਿਹਾ ਵੀ ਇਹ 'ਚ ਲੋਕਾਂ ਨੂੰ ਕਿੰਨਾ ਲਾਭ ਹੋਣਾ। ਤੁਹਾਨੂੰ ਪਤਾ ਹੋਣਾ ਵੀ ਪੰਜਾਬ 'ਚ ਵੀ ਜਦੋਂ ਆਪਾਂ ਝੋਨਾ ਲਗਾਉਂਦੇ ਆ ਤੇ ਉਦੋਂ ਸਾਨੂੰ ਲੇਬਰ ਦੀ ਬੜੀ ਦਿੱਕਤ ਆਉਂਦੀ ਆ। ਆਏ ਦਿਨ ਸੋਸ਼ਲ ਮੀਡੀਆ ਤੇ ਵੀਡੀਓ ਆਉਂਦੀਆਂ ਤੇ ਵੀ ਰੇਲਵੇ ਸਟੇਸ਼ਨ ਤੇ ਜਾ ਕੇ ਸਵਾਗਤ ਕਰਕੇ ਬੈਂਡ ਬਾਜੇ ਨਾਲ ਲੈ ਕੇ ਆਉਂਦੇ ਕਿ ਅਰੇ ਵੀ ਸਾਡੇ ਝੋਨਾ ਲਾਉਣਾ ਆਓ। ਆਮ ਸੋਸ਼ਲ ਮੀਡੀਆ ਤੇ ਬਹੁਤ ਸਾਰਾ ਇਹ ਚੱਲਦਾ, ਕਿਉਂਕਿ ਉਹਨਾਂ ਦਿਨਾਂ 'ਚ ਹੀ ਕੋਈ ਨਾ ਕੋਈ ਪਿੰਡ ਦਾ ਪੰਚਾਇਤ ਮਤਾ ਪਾ ਕੇ ਰੋਜ਼ਗਾਰ ਦਿੰਦੀ ਆ ਤੇ ਉਹਨਾਂ ਨੂੰ ਲੱਗਦਾ ਸਾਡਾ ਕਿਤੇ ਗਾਂਹ ਜੌਬ ਕਾਰਡ ਨਾ ਕੱਟਿਆ ਜਾਵੇ, ਸਾਨੂੰ ਨੁਕਸਾਨ ਨਾ ਹੋ ਜਾਵੇ, ਉਹ ਉੱਥੇ ਕੰਮ ਕਰਨ ਲਈ ਮਜਬੂਰ ਰਹਿ ਜਾਂਦੇ। ਫਿਰ ਉਹ ਲੇਬਰ ਹੋਰ ਪਾਸੇ ਕੰਮ ਨਹੀਂ ਕਰਦੀ। ਇਹ ਤਾਂ ਆਪਣੇ ਪੰਜਾਬ 'ਚ ਵੀ ਕਈ ਪਿੰਡਾਂ 'ਚ ਇਸ ਤਰ੍ਹਾਂ ਚੱਲਦਾ, ਉਹਨੂੰ ਫਿਰ ਡਬਲ ਕੰਮ ਕਰਨ ਦਾ ਮੌਕਾ ਨਹੀਂ ਮਿਲਦਾ। ਹੁਣ ਇਹ 'ਚ ਸਰਕਾਰ ਨੇ ਕੀ ਕਰਤਾ ਵੀ 2 ਮਹੀਨੇ ਜਿਹੜੇ ਜਿਹ 'ਚ ਕਣਕ ਕੱਟਣ ਦਾ ਟਾਈਮ ਹੁੰਦਾ, ਕਟਾਈ ਦਾ ਟਾਈਮ ਆ, ਜਾਂ ਝੋਨੇ ਦੀ ਕਟਾਈ ਦਾ ਟਾਈਮ ਆ, ਜਾਂ ਬਿਜਾਈ ਦਾ ਟਾਈਮ ਆ, ਉਹਦੇ ਦੌਰਾਨ ਉਹ ਕੰਮ ਕਰਨ ਦੀ ਲੋੜ ਨਹੀਂ, ਉਹ 'ਚ ਪੰਚਾਇਤ ਮਤਾ ਨਹੀਂ ਪਾਊਗੀ ਤੇ ਉਹ ਹੋਰ ਪਾਸੇ ਕੰਮ ਕਰਕੇ ਡਬਲ ਕੰਮ ਉਹਨਾਂ ਨੂੰ ਮੌਕਾ ਮਿਲੂਗਾ ਵੀ ਉਹਨਾਂ ਦਿਨਾਂ 'ਚ ਵੀ ਉਹ ਪੈਸੇ ਕਮਾ ਸਕਦੇ। ਨਹੀਂ ਤਾਂ ਆਮ ਤੌਰ ਤੇ ਹੁੰਦਾ ਵੀ ਜੇ ਮੈਂ ਕਿਤੇ ਚਲ ਗਿਆ, ਪਿੰਡ ਛੱਡ ਕੇ ਕਿਤੇ ਹੋਰ ਕੰਮ ਕਰਨ ਲੱਗ ਪਿਆ, ਤੇ ਮੈਨੂੰ ਸ਼ਾਇਦ ਪਿੱਛੇ ਮੇਰਾ ਜੌਬ ਕਾਰਡ ਦੀ ਦਿੱਕਤ ਆਊਗੀ।
ਦੂਸਰਾ, ਇਹਦੇ ਤੇ ਉਹਨਾਂ ਨੇ ਇਹਨੂੰ ਆਨਲਾਈਨ ਦੇ ਨਾਲ ਜੋੜ ਦਿੱਤਾ ਗਿਆ। ਹੁਣ ਸਾਰੇ ਦਾ ਸਾਰਾ ਅਕਾਊਂਟ, ਅੱਗੇ ਆਮ ਤੌਰ ਤੇ ਹੁੰਦਾ ਕੀ ਸੀ? ਆਮ ਤੌਰ ਤੇ ਇਹ ਹੁੰਦਾ ਸੀ ਵੀ ਕਾਰਡ ਕਿਸੇ ਦੇ ਨਾਂ ਤੇ, ਕੋਈ ਕੰਮ ਹੋਰ ਕੋਈ ਕਰਦਾ ਪਿਆ। ਹੁਣ ਸਾਰਾ ਡਿਜੀਟਲ ਇੰਡੀਆ ਦੇ ਤਹਿਤ ਹੁਣ ਪੈਸੇ ਵੀ ਉਹਨੂੰ ਮਿਲਣਗੇ ਜਿਹੜਾ ਕੰਮ ਕਰੂਗਾ, ਉਹਦੇ ਤੇ ਨਿਗਰਾਨੀ ਜ਼ਿਆਦਾ ਰੱਖੀ ਜਾਊਗੀ, ਆਫੀਸਰ ਦੋਸ਼ੀ ਪਾਏ ਜਾਣਗੇ। ਇਹਦੇ ਤਹਿਤ ਕੋਈ ਵੀ ਕਾਰਵਾਈ ਜਿਹੜੀ ਹੈ ਉਹ ਤੇਜ਼ੀ ਨਾਲ ਤੇ ਕੀਤੀ ਜਾ ਸਕਦੀ ਆ। ਤੇ ਜਿਹੜਾ ਪਹਿਲਾਂ ਅੱਗੇ ਸਰਕਾਰ ਇਹਦੇ ਤੇ ਕੁਛ ਧਿਆਨ ਦੇਵੇ ਜਾਂ ਨਾ ਦੇਵੇ ਤੇ ਉਹਦੇ ਤੇ ਪੁੱਛਿਆ ਨਹੀਂ ਜਾਂਦਾ ਸੀ, ਪਰੰਤੂ ਹੁਣ ਸਰਕਾਰ ਨੂੰ ਇਹਦੇ ਤੇ ਪਾਬੰਦ ਹੋਣਾ ਪਊਗਾ ਵੀ ਉਹਦੇ ਤੇ ਪੈਸੇ ਵੀ ਟਾਈਮ ਨਾਲ ਦਿੱਤੇ ਜਾਣ ਤੇ ਉਹਦੇ ਨਾਲ ਨਾਲ ਉਹਦਾ ਰੁਜ਼ਗਾਰ ਦਾ ਵੀ ਗਰੰਟੀ ਹੋਊਗੀ ਤੇ ਨਾਲ ਉਹਦਾ ਸਾਰਾ ਡਿਜੀਟਲ ਸਾਰਾ ਸਿਸਟਮ ਹੋ ਜਾਊਗਾ, ਜਿਹੜਾ ਤੁਹਾਡਾ ਆਧਾਰ ਦੇ ਨਾਲ ਪ੍ਰੋਪਰ ਲਿੰਕ ਕਰਕੇ ਉਹਨੂੰ ਜੋੜਿਆ ਜਾਊਗਾ। ਇਹਦੇ ਨਾਲ ਇੱਕ ਲੋਕਾਂ ਨੂੰ ਨਵਾਂ ਰੁਜ਼ਗਾਰ ਤੇ ਨਵਾਂ ਤੇ ਨਾਲ ਨਾਲ ਲੱਗਦੇ ਇਹ ਤੇ ਬਜਟ ਵੀ ਜਿਹੜਾ ਹੁਣ ਸਰਕਾਰ ਜਿਹੜਾ ਕਰ ਰਹੀ 1.51 ਲੱਖ ਕਰੋੜ ਰੁਪਏ ਦਾ ਬਜਟ ਕਰ ਦਿੱਤਾ, ਜਿਹੜਾ ਪਹਿਲੇ ਬਜਟਾਂ ਨਾਲੋਂ ਵੀ ਜ਼ਿਆਦਾ ਬਜਟ ਆ, ਕਿਉਂਕਿ ਜੇ ਦਿਨ ਵਧਾਏ ਗਏ ਤਾਂ ਬਜਟ ਵੀ ਵਧਾਉਣਾ ਪੈਣਾ, ਤੇ ਇਸ ਵਾਸਤੇ ਬਜਟ ਦਾ ਵੀ ਵਾਧਾ ਕੀਤਾ ਗਿਆ। ਇਹ ਸਕੀਮ ਮੈਨੂੰ ਲੱਗਦਾ ਵੀ ਪੰਜਾਬ 'ਚ ਬਹੁਤ ਵਧੀਆ ਇਹ ਚੱਲ ਸਕਦੀ, ਕਿਉਂਕਿ ਪੰਜਾਬ ਇੱਕ ਖੇਤੀ ਸੂਬਾ ਵੀ ਆ ਤੇ ਨਾਲ ਜਿਹੜੇ ਬੇਰੁਜ਼ਗਾਰ ਪਿੰਡਾਂ ਦੇ ਲੋਕ ਆ, ਉਹਨਾਂ ਨੂੰ ਵੀ ਪ੍ਰੋਪਰ ਇਹਦਾ ਲਾਭ ਮਿਲ ਸਕਦਾ। ਸਰਕਾਰ ਨੂੰ ਬਾਕੀ ਸਕੀਮਾਂ ਦੇ ਤਰ੍ਹਾਂ ਇਹ ਸਕੀਮ ਨੂੰ ਖਰਾਬ ਨਹੀਂ ਕਰਨਾ ਚਾਹੀਦਾ। ਪੰਜਾਬ 'ਚ ਸਕੀਮ ਦਾ ਲਾਭ ਜ਼ਿਆਦਾ ਤੋਂ ਜ਼ਿਆਦਾ ਮਿਲੇ, ਜ਼ਿਆਦਾ ਤੋਂ ਜ਼ਿਆਦਾ ਥੱਲੇ ਇਹਦਾ ਲਾਭ ਹੋਵੇ। ਆਪਣੇ ਫਜ਼ੂਲ ਖਰਚੇ 'ਚ ਇਹਨਾਂ ਨੂੰ ਘੱਟ ਕਰਕੇ ਇੱਦਾਂ ਦੀਆਂ ਸਕੀਮਾਂ ਨੂੰ ਜ਼ਿਆਦਾ ਲਾਗੂ ਕਰਨਾ ਚਾਹੀਦਾ। ਨਹੀਂ ਤਾਂ ਹੋ ਕੀ ਰਿਹਾ, ਤੁਸੀਂ ਸਾਰੇ ਸੋਸ਼ਲ ਮੀਡੀਆ ਤੇ ਵੀ ਉਦੋਂ ਪਾਇਆ ਸੀ, ਮੀਡੀਆ ਤੇ ਵੀ ਅਖਬਾਰਾਂ 'ਚ ਖਬਰਾਂ ਛਪੀਆਂ ਸੀ ਕਿ ਕੇਜਰੀਵਾਲ ਜੀ ਇੱਥੇ ਹੋਟਲ ਦਾ ਹੀ ਬਿੱਲ ਕਰੋੜਾਂ ਰੁਪਏ ਬਣ ਗਿਆ ਤੇ ਉਹ ਸਰਕਾਰ ਦੇ ਖਾਤੇ 'ਚ ਪੈ ਗਿਆ। ਫਿਰ ਬਾਅਦ 'ਚ ਕਈ ਪੱਤਰਕਾਰਾਂ ਨੂੰ ਕਿਹਾ ਗਿਆ, ਤੁਸੀਂ ਖਬਰ ਕਾਹਦੇ ਚਲਾਈ, ਤੁਸੀਂ ਆਹ ਕਿਉਂ ਕੀਤਾ, ਤੁਸੀਂ ਖਬਰ ਲਗਾਈ ਕਿਉਂ? ਉਹਦੇ ਤੇ ਫਿਰ ਭਾਰਤੀ ਜਨਤਾ ਪਾਰਟੀ ਨੇ ਧਰਨਾ ਵੀ ਦਿੱਤਾ। ਇਸੇ ਤਰ੍ਹਾਂ ਹੁਣ ਪਤਾ ਲੱਗਦਾ ਵੀ ਆਏ ਦਿਨ ਜਿੱਦਾਂ ਇਹ ਫਜ਼ੂਲ ਖਰਚੀ 'ਚ ਪਏ ਆ, ਦਿੱਲੀ ਦੀ ਬਹੁਤ ਸਾਰੇ ਜਿਹੜੇ ਇਹਨਾਂ ਦੇ ਵਿਹਲੇ ਹੋਏ ਲੀਡਰ ਆ, ਉਹ ਜਿੱਦਾਂ ਚੰਡੀਗੜ੍ਹ ਕੋਠੀਆਂ ਤੇ ਕਬਜ਼ਾ ਕਰਕੇ ਬੈਠੇ ਆ, ਦਫ਼ਤਰਾਂ ਤੇ ਬੈਠੇ ਆ, ਉਹ ਕੋਈ ਨਾ ਕੋਈ ਸੋਸ਼ਲ ਮੀਡੀਆ ਤੇ ਇੱਥੇ ਤੇ ਬੋਲਦਾ ਤੇ ਫਿਰ ਚੀਕਾਂ ਮਾਰਦੇ ਆ। ਜੇ ਉਹ ਖਰਚੇ ਬਚਾ ਕੇ ਅਸੀਂ ਗਰੀਬਾਂ ਦੀ ਭਲਾਈ ਵਾਸਤੇ ਵਰਤੀਏ ਤੇ ਮੈਨੂੰ ਲੱਗਦਾ ਪੰਜਾਬ ਦਾ ਵੀ ਭਲਾ ਆ ਤੇ ਸਾਡਾ ਸਾਰਿਆਂ ਦਾ ਵੀ ਭਲਾ ਆ, ਕਿਉਂਕਿ ਜੇ ਪੰਜਾਬ ਤਰੱਕੀ ਕਰੂਗਾ, ਅਸੀਂ ਉਹਦੇ ਵਿੱਚ ਹੀ ਸਾਰੇ ਆਉਂਦੇ ਆ। ਇਸ ਵਕਤ ਰਾਜਨੀਤੀ ਦੀ ਬਜਾਏ ਪੰਜਾਬ ਨੂੰ ਬਚਾਉਣਾ ਕਿੱਦਾਂ, ਪੰਜਾਬ ਨਸ਼ਾ ਮੁਕਤ ਕਿੱਦਾਂ ਕਰਨਾ, ਉਧਰ ਤੇ ਧਿਆਨ ਨਹੀਂ ਇਹਨਾਂ ਦਾ। ਇਸ ਵੇਲੇ ਆਏ ਦਿਨ ਗੋਲੀ ਚੱਲਦੀ ਆ, ਤੁਸੀਂ ਸਭ ਦੇਖਦੇ ਆ ਵੀ ਬਹੁਤ ਜ਼ਿਆਦਾ ਪੰਜਾਬ ਜਿਹੜਾ ਇੱਕ ਵਧੀਆ ਸ਼ਹੀਦਾਂ ਦੀ ਧਰਤੀ ਸੀ, ਗੁਰੂਆਂ ਦੀ ਧਰਤੀ ਸੀ, ਅੱਜ ਅਸੀਂ ਉਹਨੂੰ ਹੋਰ ਹੀ ਪਾਸੇ ਲੈ ਗਏ। ਇਸ ਵਾਸਤੇ ਪੰਜਾਬ ਸਰਕਾਰ ਤੋਂ ਇਹ ਵੀ ਆਸ ਕਰਦੇ ਹਾਂ ਕਿ ਜਿਹੜਾ ਇਹਦੇ ਵਿੱਚੋਂ ਘੁਟਾਲਾ ਹੋਇਆ ਉਹਦੇ ਤੇ ਵੀ ਕਾਰਵਾਈ ਕਰੇ ਤੇ ਦੂਜਾ ਇਹ ਸਕੀਮ ਨੂੰ ਪ੍ਰੋਪਰ ਥੱਲੇ ਲਾਗੂ ਸਹੀ ਤਰ੍ਹਾਂ ਕਰੇ ਤਾਂ ਜੋ ਗਰੀਬਾਂ ਨੂੰ ਆਪਣਾ ਹੱਕ ਮਿਲ ਸਕੇ। ਵੈਸੇ ਤਾਂ ਕੋਈ ਆਸ ਨਹੀਂ ਹੈ, ਕਿਉਂਕਿ ਇਸ ਵੇਲੇ ਜੋ ਇਹਨਾਂ ਨੇ ਕੀਤਾ, ਇਹਨਾਂ ਨੇ ਕਿਹਾ ਸੀ ਉਦੋਂ ਅਸੀਂ ਸ਼ਰਾਬ ਤੋਂ ਇੰਨੇ ਪੈਸੇ ਕਮਾ ਲਾਂਗੇ, ਅਸੀਂ ਰੇਤਾ ਬਜਰੀ 'ਚ ਇੰਨੇ ਕਰ ਜਾਂਗੇ। ਅੱਜ ਉਹੀ ਸਰਕਾਰ ਕਹਿਣ ਡਈ ਖਜ਼ਾਨਾ ਖਾਲੀ ਆ ਜੀ, ਅਸੀਂ ਫਸ ਗਏ ਹਾਂ ਫਲਾਨਾ, ਪਰ ਉਹ ਪੈਸੇ ਗਏ ਕਿੱਧਰ?
ਉਹ ਜਦੋਂ ਫਿਰ ਕੋਈ ਪੱਤਰਕਾਰ ਕੱਢ ਕੇ ਲਿਆਉਂਦਾ ਸਟੋਰੀ, ਫਿਰ ਚੀਕਾਂ ਮਾਰਦੇ। ਉਹਦੇ ਕਾਰਨ ਹੀ ਹੁਣ ਪੱਤਰਕਾਰਾਂ ਦੇ ਵੀ ਪਰਚੇ। ਇਹ ਪਹਿਲੀ ਵਾਰੀ ਆ ਬਈ ਇਸ ਸਤਰ ਤੇ ਸਰਕਾਰ ਥੱਲੇ ਗਈ ਆ ਕਿ ਆਪਣਾ ਉਹਨਾਂ ਨੂੰ ਇਹ ਨਹੀਂ ਲੱਗ ਰਿਹਾ ਵੀ ਇਹ ਵੀ ਇੱਕ ਸਤੰਭ ਆ ਰਾਜਨੀਤੀ ਦਾ, ਲੋਕਤੰਤਰ ਦਾ, ਵੀ ਇਸ ਸਤੰਭ ਨੂੰ ਬਚਾਉਣਾ ਜ਼ਰੂਰੀ ਆ। ਜੇ ਪੋਲੀਟੀਸ਼ੀਅਨ ਬਚਾਉਣੇ ਜ਼ਰੂਰੀ ਆ ਤੇ ਪੱਤਰਕਾਰ ਵੀ, ਕਿਉਂਕਿ ਜਿਹੜੀਆਂ ਤਿੰਨ ਪੀਆਂ ਉਹਦੇ ਵਿੱਚੋਂ ਇੱਕ ਪ੍ਰੈਸ ਜਿਹੜਾ ਮੇਨ ਸਤੰਭ ਆ। ਪਰੰਤੂ ਦੁੱਖ ਦੀ ਗੱਲ ਆ ਵੀ ਇਸ ਵੇਲੇ ਸਰਕਾਰ ਜਿਹੜਾ ਉਹ ਮੁੱਦਿਆਂ ਨੂੰ ਭੜਕਾਉਣ ਵਾਸਤੇ ਕਦੀ ਵੀ ਦੇਖੋ ਤੁਸੀਂ, ਕਦੀ ਸੈਸ਼ਨ ਵੱਲ ਲੈਣਾ, ਕਦੀ ਹੋਰ ਪਾਸੇ ਗੱਲ ਵਧਾ ਦੇਣੀ, ਕੋਈ ਨਾ ਕੋਈ ਇਸ਼ੂ ਹੋਰ ਲੈ ਆਉਣਾ ਸੋਸ਼ਲ ਮੀਡੀਆ ਤੇ, ਤਾਂ ਕਿ ਵੀ ਇਹ ਮੁੱਦਿਆਂ ਤੋਂ ਲੋਕਾਂ ਨੂੰ ਭਟਕਾਇਆ ਜਾਵੇ। ਅਸਲੀ ਜਿਹੜੀ ਗੱਲ ਆ ਵੀ ਇਸ ਵੇਲੇ ਸਰਕਾਰ ਜਿਹੜੀ ਆ ਉਹਦਾ ਧਿਆਨ ਪੰਜਾਬ ਵੱਲ ਨਹੀਂ ਆ, ਸਿਰਫ ਪੰਜਾਬ 'ਚ ਕਿੱਦਾਂ ਪੈਸਾ ਜ਼ਿਆਦਾ ਤੋਂ ਜ਼ਿਆਦਾ ਇਕੱਠਾ ਕਰਕੇ ਲੈ ਕੇ ਜਾ ਸਕਦੇ ਆ, ਉਹ ਪੈਸੇ ਦੀ ਦੁਰਵਰਤੋਂ ਕਿੱਦਾਂ ਕੀਤੀ ਜਾ ਸਕਦੀ ਆ, ਉਹਨੂੰ ਕਿੱਦਾਂ ਐਡ ਤੇ ਲਗਾਇਆ ਜਾ ਸਕਦਾ। ਉਹਦੇ ਕਾਰਨ ਆਮ ਜਿਹੜਾ ਗਰੀਬ ਆ, ਦਲਿਤ ਆ, OBC ਆ, ਜਨਰਲ ਆ, ਹਰੇਕ ਗਰੀਬ ਨੂੰ ਇਹ ਲੱਗ ਰਿਹਾ ਸਾਡਾ ਪੈਸਾ ਜਿਹੜਾ ਲੁੱਟਿਆ ਜਾ ਰਿਹਾ। ਸਰਕਾਰ ਨੂੰ ਇਹਦੇ ਤੇ ਧਿਆਨ ਦੇਣਾ ਚਾਹੀਦਾ ਤਾਂ ਕਿ ਹਰ ਵਰਗ ਨੂੰ ਕੁਛ ਨਾ ਕੁਛ ਮਿਲੇ ਤੇ ਹਰੇਕ ਵਰਗ ਨੂੰ ਲੱਗੇ ਇਹ ਪੰਜਾਬ ਜਿਹੜਾ ਇੱਥੇ ਬਚਣ ਵਾਲਾ ਸੇਫ ਵਾ। ਪਰੰਤੂ ਇਸ ਵੇਲੇ ਕੀ ਹੋ ਰਿਹਾ? ਇਸ ਵੇਲੇ ਪੰਜਾਬ ਜਿਹੜਾ ਬਹੁਤ ਬੁਰੀ ਤਰ੍ਹਾਂ, ਨਹੀਂ ਤਾਂ ਸਾਡਾ ਲੁੱਟਿਆ ਜਾਣਾ। ਇਹਨਾਂ ਨੇ ਲੁੱਟ ਕੇ ਤਾਂ ਅਗਲੀ ਸਟੇਟ 'ਚ ਲੈਣਾ, ਕਹਿੰਦੇ ਦਿੱਲੀ ਵਾਲੇ ਦਿੱਲੀ 'ਚੋਂ ਆਏ ਆ ਤੇ ਹੁਣ ਪੰਜਾਬ 'ਚ ਬੈਠ ਗਏ।